ਇਹ ਅੱਡਾ ਬਣਾਇਆ ਜੀ ਪਿੰਡ ਸੁਰਸਿੰਘ ਵਾਲੀ ਜਿਹੜੀ ਹੈਗੀ ਮੀਰੀ ਪੀਰੀ ਸੁਸਾਇਟੀ ਬਣੀ ਆ, ਉਹਨਾਂ ਨੇ ਅੱਡਾ ਤਿਆਰ ਕੀਤਾ ਜੀ।
ਹੂੰ ਤੇ ਕਿਵੇਂ ਦਾ ਨਜ਼ਰ ਆ ਰਿਹਾ ਹੈਗਾ?
ਬਹੁਤ ਵਧੀਆ ਜੀ, ਇਹ ਹਰ ਇੱਕ ਵਾਸਤੇ ਬਹੁਤ ਚੰਗੀ ਚੀਜ਼ ਲਿਖੀ ਗਈ ਆ। ਇੱਕ ਤਾਂ ਪੰਜਾਬੀ ਮਾਂ ਬੋਲੀ ਜਿਹੜੀ ਸਾਡੀ, ਉਹ ਇੱਥੇ ਉਹਨਾਂ ਨੇ ਉਚਾਰਨ ਕੀਤੀ ਆ, ਉਹਨੂੰ ਵੇਖ ਕੇ ਬੱਚੇ ਕੱਲ੍ਹ ਨੂੰ ਬਾਣੀ ਦੇ ਨਾਲ ਲੱਗਣਗੇ। ਇੱਕ ਜੋ ਆ ਪੱਗ ਬੰਨ੍ਹਣ ਦਾ, ਪੱਗਾਂ ਦੇ ਨਾਲ ਜੁੜਨ ਵਾਸਤੇ ਵੀ ਇਹ ਸਿੱਖੀ ਇਤਿਹਾਸ ਨੂੰ ਤਾਂਹ ਚੱਕਣ ਵਾਸਤੇ ਕੀਤਾ ਗਿਆ ਜੀ, ਵੀ ਸਾਡੀ ਜਿਹੜੀ ਸਿੱਖੀ ਇਤਿਹਾਸ ਆ ਉਹ ਬਹੁਤ ਵਧੀਆ ਪ੍ਰਫੁੱਲਤ ਹੋਵੇ।
ਹਰ ਪਿੰਡ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਹਾਂਜੀ ਹਾਂਜੀ ਜ਼ਰੂਰ ਜੀ, ਅਸੀਂ ਤਾਂ ਨੇ ਹਰ ਇੱਕ ਪਿੰਡ ਛੱਡ ਕੇ ਜੀ ਜਿੱਥੇ ਜਿੱਥੇ ਵੀ ਇਹਦੀ ਚੀਜ਼ ਦੀ ਲੋੜ ਆ ਉੱਥੇ ਹੋਣੀ ਚਾਹੀਦੀ ਜ਼ਰੂਰੀ।
ਪਾਣੀ ਬਾਰੇ ਵੀ ਦੱਸਿਆ ਗਿਆ ਹੈਗਾ।
ਹਾਂਜੀ, ਪਾਣੀ ਦਾ ਤਾਂ ਫਿਰ ਤੁਹਾਨੂੰ ਦੱਸਿਆ ਜੀ, ਸੰਭਾਲ ਵਾਸਤੇ ਸਾਰਾ ਕੁਝ ਦੱਸਿਆ ਵੀ ਪਾਣੀ ਸੰਭਾਲੋ, ਪਾਣੀ ਨੂੰ ਵੇਸਟ ਨਾ ਜਾਣ ਦਿਓ। ਬਹੁਤ ਵਧੀਆ ਚੀਜ਼ ਬਣਾਈ ਆ ਜੀ, ਬਹੁਤ ਸੋਹਣਾ ਉਪਰਾਲਾ ਮੁੰਡਿਆਂ ਨੇ ਕੀਤਾ।
ਹੋਇਆ।
ਇਹ ਅੱਡਾ ਬਹੁਤ ਸੋਹਣਾ ਜੀ।
ਹੂੰ
ਇਹ ਇੱਕ ਤਾਂ ਆਪਾਂ ਨੂੰ ਜਿਹੜੇ ਬੱਚਿਆਂ ਨੂੰ ਅ, ਮਾਂ ਬੋਲੀ ਨਾਲ ਜੁੜਿਆ ਵੇਖ ਕੇ ਜੁੜਿਆ ਜਾਊਗਾ। ਇੱਕ ਇੱਕ ਉਹ ਜਿਹੜਾ ਪਾਣੀ ਵੇਸਟ ਨਾ ਜਾਊਗਾ, ਪਾਣੀ ਦੀ ਕਦਰ ਕੀਤੀ ਜਾਊਗੀ।
ਅੱਜ ਹੂੰ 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 ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਹੈ।
ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਹੈ ਆਪਣੀ ਮਾਂ ਬੋਲੀ ਜਿਹੜੀ।
ਹਰ ਪਿੰਡ ਨੂੰ ਐਵੇਂ ਦੇ ਉਪਰਾਲੇ ਕਰਨੇ ਚਾਹੀਦੇ।
ਹਾਂਜੀ ਹਾਂਜੀ ਹਰ ਪਿੰਡ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਜੀ।
ਇਹ ਅੱਡਾ ਬਣਾਇਆ ਜੀ ਪਿੰਡ ਸੁਰਸਿੰਘ ਵਾਲੀ ਜਿਹੜੀ ਹੈਗੀ ਮੀਰੀ ਪੀਰੀ ਸੁਸਾਇਟੀ ਬਣੀ ਆ, ਉਹਨਾਂ ਨੇ ਅੱਡਾ ਤਿਆਰ ਕੀਤਾ ਜੀ।
ਹੂੰ ਤੇ ਕਿਵੇਂ ਦਾ ਨਜ਼ਰ ਆ ਰਿਹਾ ਹੈਗਾ?
ਬਹੁਤ ਵਧੀਆ ਜੀ, ਇਹ ਹਰ ਇੱਕ ਵਾਸਤੇ ਬਹੁਤ ਚੰਗੀ ਚੀਜ਼ ਲਿਖੀ ਗਈ ਆ। ਇੱਕ ਤਾਂ ਪੰਜਾਬੀ ਮਾਂ ਬੋਲੀ ਜਿਹੜੀ ਸਾਡੀ, ਉਹ ਇੱਥੇ ਉਹਨਾਂ ਨੇ ਉਚਾਰਨ ਕੀਤੀ ਆ, ਉਹਨੂੰ ਵੇਖ ਕੇ ਬੱਚੇ ਕੱਲ੍ਹ ਨੂੰ ਬਾਣੀ ਦੇ ਨਾਲ ਲੱਗਣਗੇ। ਇੱਕ ਜੋ ਆ ਪੱਗ ਬੰਨ੍ਹਣ ਦਾ, ਪੱਗਾਂ ਦੇ ਨਾਲ ਜੁੜਨ ਵਾਸਤੇ ਵੀ ਇਹ ਸਿੱਖੀ ਇਤਿਹਾਸ ਨੂੰ ਤਾਂਹ ਚੱਕਣ ਵਾਸਤੇ ਕੀਤਾ ਗਿਆ ਜੀ, ਵੀ ਸਾਡੀ ਜਿਹੜੀ ਸਿੱਖੀ ਇਤਿਹਾਸ ਆ ਉਹ ਬਹੁਤ ਵਧੀਆ ਪ੍ਰਫੁੱਲਤ ਹੋਵੇ।
ਹਰ ਪਿੰਡ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਹਾਂਜੀ ਹਾਂਜੀ ਜ਼ਰੂਰ ਜੀ, ਅਸੀਂ ਤਾਂ ਨੇ ਹਰ ਇੱਕ ਪਿੰਡ ਛੱਡ ਕੇ ਜੀ ਜਿੱਥੇ ਜਿੱਥੇ ਵੀ ਇਹਦੀ ਚੀਜ਼ ਦੀ ਲੋੜ ਆ ਉੱਥੇ ਹੋਣੀ ਚਾਹੀਦੀ ਜ਼ਰੂਰੀ।
ਪਾਣੀ ਬਾਰੇ ਵੀ ਦੱਸਿਆ ਗਿਆ ਹੈਗਾ।
ਹਾਂਜੀ, ਪਾਣੀ ਦਾ ਤਾਂ ਫਿਰ ਤੁਹਾਨੂੰ ਦੱਸਿਆ ਜੀ, ਸੰਭਾਲ ਵਾਸਤੇ ਸਾਰਾ ਕੁਝ ਦੱਸਿਆ ਵੀ ਪਾਣੀ ਸੰਭਾਲੋ, ਪਾਣੀ ਨੂੰ ਵੇਸਟ ਨਾ ਜਾਣ ਦਿਓ। ਬਹੁਤ ਵਧੀਆ ਚੀਜ਼ ਬਣਾਈ ਆ ਜੀ, ਬਹੁਤ ਸੋਹਣਾ ਉਪਰਾਲਾ ਮੁੰਡਿਆਂ ਨੇ ਕੀਤਾ।
ਹੋਇਆ।
ਇਹ ਅੱਡਾ ਬਹੁਤ ਸੋਹਣਾ ਜੀ।
ਹੂੰ
ਇਹ ਇੱਕ ਤਾਂ ਆਪਾਂ ਨੂੰ ਜਿਹੜੇ ਬੱਚਿਆਂ ਨੂੰ ਅ, ਮਾਂ ਬੋਲੀ ਨਾਲ ਜੁੜਿਆ ਵੇਖ ਕੇ ਜੁੜਿਆ ਜਾਊਗਾ। ਇੱਕ ਇੱਕ ਉਹ ਜਿਹੜਾ ਪਾਣੀ ਵੇਸਟ ਨਾ ਜਾਊਗਾ, ਪਾਣੀ ਦੀ ਕਦਰ ਕੀਤੀ ਜਾਊਗੀ।
ਅੱਜ ਹੂੰ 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 ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਹੈ।
ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਹੈ ਆਪਣੀ ਮਾਂ ਬੋਲੀ ਜਿਹੜੀ।
ਹਰ ਪਿੰਡ ਨੂੰ ਐਵੇਂ ਦੇ ਉਪਰਾਲੇ ਕਰਨੇ ਚਾਹੀਦੇ।
ਹਾਂਜੀ ਹਾਂਜੀ ਹਰ ਪਿੰਡ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਜੀ।
ਇਹ ਅੱਡਾ ਬਣਾਇਆ ਜੀ ਪਿੰਡ ਸੁਰਸਿੰਘ ਵਾਲੀ ਜਿਹੜੀ ਹੈਗੀ ਮੀਰੀ ਪੀਰੀ ਸੁਸਾਇਟੀ ਬਣੀ ਆ, ਉਹਨਾਂ ਨੇ ਅੱਡਾ ਤਿਆਰ ਕੀਤਾ ਜੀ।
ਹੂੰ ਤੇ ਕਿਵੇਂ ਦਾ ਨਜ਼ਰ ਆ ਰਿਹਾ ਹੈਗਾ?
ਬਹੁਤ ਵਧੀਆ ਜੀ, ਇਹ ਹਰ ਇੱਕ ਵਾਸਤੇ ਬਹੁਤ ਚੰਗੀ ਚੀਜ਼ ਲਿਖੀ ਗਈ ਆ। ਇੱਕ ਤਾਂ ਪੰਜਾਬੀ ਮਾਂ ਬੋਲੀ ਜਿਹੜੀ ਸਾਡੀ, ਉਹ ਇੱਥੇ ਉਹਨਾਂ ਨੇ ਉਚਾਰਨ ਕੀਤੀ ਆ, ਉਹਨੂੰ ਵੇਖ ਕੇ ਬੱਚੇ ਕੱਲ੍ਹ ਨੂੰ ਬਾਣੀ ਦੇ ਨਾਲ ਲੱਗਣਗੇ। ਇੱਕ ਜੋ ਆ ਪੱਗ ਬੰਨ੍ਹਣ ਦਾ, ਪੱਗਾਂ ਦੇ ਨਾਲ ਜੁੜਨ ਵਾਸਤੇ ਵੀ ਇਹ ਸਿੱਖੀ ਇਤਿਹਾਸ ਨੂੰ ਤਾਂਹ ਚੱਕਣ ਵਾਸਤੇ ਕੀਤਾ ਗਿਆ ਜੀ, ਵੀ ਸਾਡੀ ਜਿਹੜੀ ਸਿੱਖੀ ਇਤਿਹਾਸ ਆ ਉਹ ਬਹੁਤ ਵਧੀਆ ਪ੍ਰਫੁੱਲਤ ਹੋਵੇ।
ਹਰ ਪਿੰਡ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਹਾਂਜੀ ਹਾਂਜੀ ਜ਼ਰੂਰ ਜੀ, ਅਸੀਂ ਤਾਂ ਨੇ ਹਰ ਇੱਕ ਪਿੰਡ ਛੱਡ ਕੇ ਜੀ ਜਿੱਥੇ ਜਿੱਥੇ ਵੀ ਇਹਦੀ ਚੀਜ਼ ਦੀ ਲੋੜ ਆ ਉੱਥੇ ਹੋਣੀ ਚਾਹੀਦੀ ਜ਼ਰੂਰੀ।
ਪਾਣੀ ਬਾਰੇ ਵੀ ਦੱਸਿਆ ਗਿਆ ਹੈਗਾ।
ਹਾਂਜੀ, ਪਾਣੀ ਦਾ ਤਾਂ ਫਿਰ ਤੁਹਾਨੂੰ ਦੱਸਿਆ ਜੀ, ਸੰਭਾਲ ਵਾਸਤੇ ਸਾਰਾ ਕੁਝ ਦੱਸਿਆ ਵੀ ਪਾਣੀ ਸੰਭਾਲੋ, ਪਾਣੀ ਨੂੰ ਵੇਸਟ ਨਾ ਜਾਣ ਦਿਓ। ਬਹੁਤ ਵਧੀਆ ਚੀਜ਼ ਬਣਾਈ ਆ ਜੀ, ਬਹੁਤ ਸੋਹਣਾ ਉਪਰਾਲਾ ਮੁੰਡਿਆਂ ਨੇ ਕੀਤਾ।
ਹੋਇਆ।
ਇਹ ਅੱਡਾ ਬਹੁਤ ਸੋਹਣਾ ਜੀ।
ਹੂੰ
ਇਹ ਇੱਕ ਤਾਂ ਆਪਾਂ ਨੂੰ ਜਿਹੜੇ ਬੱਚਿਆਂ ਨੂੰ ਅ, ਮਾਂ ਬੋਲੀ ਨਾਲ ਜੁੜਿਆ ਵੇਖ ਕੇ ਜੁੜਿਆ ਜਾਊਗਾ। ਇੱਕ ਇੱਕ ਉਹ ਜਿਹੜਾ ਪਾਣੀ ਵੇਸਟ ਨਾ ਜਾਊਗਾ, ਪਾਣੀ ਦੀ ਕਦਰ ਕੀਤੀ ਜਾਊਗੀ।
ਇੱਧਰ ਹੂੰ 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 ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਹੈ।
ਬੱਚਿਆਂ ਨੂੰ ਇਹ ਚੀਜ਼ ਸਿਖਾਉਣੀ ਚਾਹੀਦੀ ਹੈ, ਆਪਣੀ ਮਾਂ ਬੋਲੀ ਜਿਹੜੀ।
ਹਰ ਪਿੰਡ ਨੂੰ ਐਵੇਂ ਦੇ ਉਪਰਾਲੇ ਕਰਨੇ ਚਾਹੀਦੇ।
ਹਾਂਜੀ ਹਾਂਜੀ ਹਰ ਪਿੰਡ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਜੀ।